ਮਾਨ ਤੇ ਹਮਲਾ ਕੀਤਾ, ਗੁਰਪ੍ਰੀਤ ਹਰੀਨੌ ਦੇ ਕਤਲ 'ਚ ਜਿਹੜਾ ਗੈਂਗਸਟਰ ਦਾ ਇਸਤੇਮਾਲ ਕੀਤਾ ਗਿਆ, ਪੰਜਾਬ ਸਰਕਾਰ ਕਰ ਰਹੀ ਹੈ ਬਚਾਅ।
ਇਹ ਦੇਖੋ ਗੱਲ ਅਸਲ 'ਚ ਮਜੀਠੀਆ ਦਾ ਜਿਹੜਾ ਹਮਲਾ ਨਾ ਇਕੱਲਾ ਭਗਵੰਤ ਮਾਨ ਤੇ ਨਹੀਂ, ਅਸਲ ਦੇ ਵਿੱਚ ਇਹ ਹਮਲਾ ਸਿੱਧਤ ਹੈ ਅੰਮ੍ਰਿਤਪਾਲ ਸਿੰਘ ਉਹਨਾਂ ਤੇ।
ਜੀ।
ਉਹਨਾਂ ਨੇ ਅੰਮ੍ਰਿਤਪਾਲ ਉਹਨਾਂ ਦੇ ਉੱਤੇ ਜਿਹੜਾ ਇਲਜ਼ਾਮ ਲਾਇਆ, ਇੱਕ ਤਾਂ ਗੁਰਪ੍ਰੀਤ ਸਿੰਘ ਹਰੀਨੌ ਦਾ ਜਿਹੜਾ ਕਤਲ ਹੋਇਆ ਉਹਦਾ ਉਹ ਜ਼ਿਕਰ ਕਰਦੇ ਆ ਕਿ ਇਹ ਕਤਲ ਜਿਹੜਾ ਹੈਗਾ, ਇਸ ਕਤਲ ਦੇ ਵਿੱਚ ਇਨਵੋਲਵਮੈਂਟ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਹੈਗੀ।
ਹੂੰ ਹੂੰ
ਔਰ ਗੁਰਪ੍ਰੀਤ ਹੋਰਾਂ ਦੇ ਭਰਾ ਨੇ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਇੱਕ ਇੰਟਰਵਿਊ ਵੱਖ-ਵੱਖ ਜਿਹੜੇ ਅਖਬਾਰਾਂ ਨੂੰ ਇੰਟਰਵਿਊ ਦਿੱਤੀਆਂ, ਚੈਨਲਾਂ ਕੋਲ ਜਾਂਦੇ ਰਹੇ ਆ, ਕੁਛ ਉਹਨਾਂ ਨੇ ਜਿਹੜੀ ਹੈਗੀ ਆ ਉਹਨਾਂ ਦੀ ਚੈਟ ਉਹ ਲੀਕ ਕੀਤੀ ਹੈ, ਉਹਨੂੰ ਉਹਨੇ ਆਦਾ ਆਧਾਰ ਬਣਾਇਆ।
ਜੀ।
ਹਾਲਾਂਕਿ ਬਾਪੂ ਤਰਸੇਮ ਸਿੰਘ ਜਿਹੜੇ ਪਿਤਾ ਜੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ, ਉਹਨਾਂ ਨੇ ਇਹ ਕਹਿ ਦਿੱਤਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਹੋ ਸਕਦੀ ਹੈ।
ਹੂੰ
ਸਾਨੂੰ ਨਹੀਂ ਪਤਾ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈ ਜਾਂ ਉਹ ਓਰੀਜਨਲ ਹੈ, ਜੋ ਗੱਲਬਾਤ ਵੀ ਹੈ, ਲੇਕਿਨ ਇਲਜ਼ਾਮ ਜ਼ਰੂਰ ਉਹਨੇ ਗੁਰਪ੍ਰੀਤ ਸਿੰਘ ਦੇ ਭਰਾ ਨੇ ਲਾਇਆ।
ਜੀ। ਹੂੰ
ਇਹਦੇ ਨਾਲ ਜਿਹੜੇ ਹੈਗੀ ਇੱਕ ਜਿਹੜਾ ਉਹਨੇ ਭਗਵੰਤ ਮਾਨ ਨੂੰ ਟਾਰਗੇਟ ਕੀਤਾ ਹੋਇਆ, ਉਹ ਕੀਤਾ ਜਤਿੰਦਰ ਸਿੰਘ ਭੰਗੂ ਨਾਂ ਦੇ ਬੰਦੇ ਤੋਂ, ਕਿਉਂਕਿ ਜਤਿੰਦਰ ਸਿੰਘ ਭੰਗੂ ਦੀ ਤੁਸੀਂ ਦੇਖਿਆ ਉਹਨਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਜਿਹੜੀ ਹੈਗੀ ਹੈ ਉਹਨਾਂ ਦੀ ਆਡੀਓ ਜਿਹੜੀ ਆ ਉਹ ਲੀਕ ਹੋਈ ਸੀ।
ਹੂੰ ਹੂੰ
ਉਹ ਆਡੀਓ ਲੀਕ ਕੀਤੀ ਸੀ ਅਕਾਲੀ ਦਲ ਵਾਲਿਆਂ ਨੇ।
ਜੀ।
ਅਰਸ਼ਦੀਪ ਸਿੰਘ ਕਲੇਰ ਜਿਹੜੇ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਹੈ, ਉਹ ਕਹਿੰਦੇ ਵੀ ਮੈਨੂੰ ਟੈਲੀਫੋਨ ਕਾਲ ਆਉਂਦੀ ਹੈ ਜਤਿੰਦਰ ਸਿੰਘ ਭੰਗੂ ਦੀ, ਤੇ ਉਹ ਮੈਨੂੰ ਗਲ ਪੈਂਦਾ ਤੇ ਉਹਨੇ ਕਿਹਾ ਕਿ ਮੈਂ ਪੰਜਾਹ ਦੇ ਕਰੀਬ ਬੰਦੇ ਮਾਰੇ, ਚਾਰ ਕੁ ਬੰਦੇ ਰਹਿ ਗਏ ਆ ਜਿਹਦੇ ਵਿੱਚ ਤੂੰ ਹੈ।
ਹੂੰ
ਔਰ ਉਹਨੇ ਆਪਣੇ ਆਪ ਨੂੰ ਅੰਮ੍ਰਿਤਪਾਲ ਸਿੰਘ ਦਾ ਸਾਥੀ ਵੀ ਦੱਸਿਆ।
ਹੂੰ
ਇਹ ਕਹਿੰਦੇ ਵੀ ਮੈਨੂੰ ਉਹਨੇ ਇਹ ਗੱਲ ਕਹੀ ਹੈ, ਔਰ ਉਹ ਬੰਦਾ ਮੰਡੀ ਬੋਰਡ ਦਾ ਜਿਹੜਾ ਹੈਗਾ ਚੀਫ ਇੰਜੀਨੀਅਰ ਹੈ, ਔਰ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ।
ਜੀ।
ਹਾਲਾਂਕਿ ਅਕਾਲੀ ਦਲ ਵਾਲਿਆਂ ਨੇ ਜਾ ਕੇ ਲਿਖ ਕੇ ਵੀ ਦੇ ਕੇ ਆਏ ਹੈ ਡੀਜੀਪੀ ਸਾਹਿਬ ਨੂੰ, ਏਡੀਜੀਪੀ ਇੰਟੈਲੀਜੈਂਸ ਆਪਣੇ ਲਾਅ ਐਂਡ ਆਰਡਰ ਨੂੰ।
ਹੂੰ ਜੀ।
ਪਹਿਲਾਂ ਉਹਨੇ ਡੀਜੀਪੀ ਨਾਲ ਗੱਲ ਕੀਤੀ, ਉਹਨਾਂ ਨੇ ਕਹਿਤਾ ਜੀ ਤੁਸੀਂ ਡੀਜੀਪੀ ਲਾਅ ਐਂਡ ਆਰਡਰ ਨੂੰ ਮਿਲੋ, ਲਿਖ ਕੇ ਦੇ ਕੇ ਆਏ।
ਹੂੰ
ਔਰ ਉਹ ਕਹਿੰਦੇ ਵੀ ਉਹੀ ਜਿਹੜਾ ਹੈਗਾ ਜਤਿੰਦਰ ਸਿੰਘ ਭੰਗੂ, ਉਹਦੀ ਨੇੜਤਾ ਜਿੰਨੀ ਅੰਮ੍ਰਿਤਪਾਲ ਸਿੰਘ ਨਾਲ ਹੈ, ਉਨੀ ਹੀ ਨੇੜਤਾ ਉਹਦੀ ਭਗਵੰਤ ਸਿੰਘ ਮਾਨ ਨਾਲ ਹੈ।
ਜੀ।
ਔਰ ਨਾਲ ਉਹਨਾਂ ਨੇ ਕਿਹਾ ਕਿ ਜਿਸ ਜਿਨ੍ਹਾਂ ਬੰਦਿਆਂ ਨੇ ਕਤਲ ਕੀਤਾ ਹੈ ਗੁਰਪ੍ਰੀਤ ਸਿੰਘ ਹਰੀਨੌ ਨੂੰ, ਉਹਨਾਂ ਨੇ ਨਾਮ ਵੀ ਦਿੱਤੇ ਕਿ ਆਹ ਦੋ ਨਾਂ ਹੈ, ਔਰ ਉਹਨਾਂ ਦੇ ਨਾਲ ਜਿਹੜੀ ਨੇੜਤਾ ਜ਼ਿਆਦਾ ਜਤਿੰਦਰ ਸਿੰਘ ਭੰਗੂ ਦੀ ਹੈ ਤੇ ਜਤਿੰਦਰ ਸਿੰਘ ਭੰਗੂ ਦੀ ਭਗਵੰਤ ਮਾਨ ਹੋਰਾਂ ਦੇ ਨਾਲ ਹੈ।
ਜੀ।
ਲੇਕਿਨ ਭਗਵੰਤ ਮਾਨ ਹੋਰਾਂ ਤਾਂ ਮੇਰਾ ਖਿਆਲ ਹੈ ਉਹਨਾਂ ਨੇ ਜਾਣਬੁੱਝ ਕੇ ਨਾਲ ਐਵੇਂ ਪਲੇਟਣ ਦੀ ਗੱਲ ਕੀਤੀ ਹੈ।
ਹੂੰ
ਅਸਲ ਦੇ ਵਿੱਚ ਉਹਨਾਂ ਦਾ ਜਿਹੜਾ ਨਿਸ਼ਾਨਾ ਉਹ ਅੰਮ੍ਰਿਤਪਾਲ ਸਿੰਘ ਤੇ ਹੈ। ਤੇ ਨਾਲ ਇਹ ਗੱਲ ਉਹਨਾਂ ਨੇ ਕਹੀ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਕਿ ਉਹ ਨਸ਼ੇ ਕਰਦਾ ਹੈ।
ਜੀ।
ਅੰਮ੍ਰਿਤਪਾਲ ਸਿੰਘ ਦੇ ਬਾਪ ਦੀ ਵੀ ਕੋਈ ਗੱਲਬਾਤ ਹੋਈ ਹੈ, ਉਹਦਾ ਵੀ ਉਹ ਜ਼ਿਕਰ ਕਰਦੇ ਹੈ। ਨਸ਼ੇ ਕਰਨ ਵਾਲੀ ਗੱਲ ਤਾਂ ਖੈਰ ਕਿਸੇ ਤੋਂ ਕੁਝ ਨਹੀਂ ਰਹਿੰਦੀ, ਕਿਉਂਕਿ ਭਾਵੇਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਜੀ ਨੇ ਉਦੋਂ ਕਿਹਾ ਸੀਗਾ ਕਿ ਇਹਦਾ ਮੇਰੇ ਪੁੱਤ ਨੂੰ ਐਵੇਂ ਇਨਵੋਲਵ ਕੀਤਾ ਗਿਆ ਹੈ, ਪਰ ਆਪਾਂ ਜਾਣਦੇ ਹਾਂ ਕਿ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਗਈ ਸੀ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ।
ਹੂੰ
ਔਰ ਮੇਰਾ ਤਾਂ ਇਹ ਮੰਨਣਾ ਚੰਨੀ ਸਾਹਿਬ ਵੀ ਜੇ ਮੰਨ ਲਓ ਕਿਸੇ ਦਾ ਭਰਾ ਮਾੜਾ ਹੋਇਆ ਤੇ ਭਰਾ ਦੇ ਮਾੜਾ ਹੋਣ ਦੀ ਜਾਂ ਭਰਾ ਦੀ ਕੋਈ ਦੋਸ਼ੀ ਹੋਣ ਦੀ ਜਾਂ ਉਹਦੇ ਗਿਲਟੀ ਹੋਣ ਦੀ ਜਾਂ ਉਹਦੇ ਮਾੜਾ ਕੰਮ ਕਰਨ ਦਾ ਜੇ ਆਪਾਂ ਕਹੀਏ ਜ਼ਿੰਮੇਵਾਰੀ ਅੰਮ੍ਰਿਤਪਾਲ ਸਿੰਘ ਤੇ ਜਾਂ ਤੁਹਾਡੇ ਮੇਰੇ ਤੇ ਪਵੇ ਤਾਂ ਇਹ ਗਲਤ ਹੈ ਨਾ ਗੱਲ। ਭਰਾ ਕਿਸੇ ਦਾ ਚੰਗਾ ਹੋ ਸਕਦਾ, ਕਿਸੇ ਦਾ ਮਾੜਾ ਹੋ ਸਕਦਾ, ਲੇਕਿਨ ਹਕੀਕਤ ਇਹ ਹੈ ਕਿ ਉਹ ਬੰਦਾ ਆਪ ਕੀ ਹੈ, ਉਹ ਦੇਖਣ ਵਾਲੀ ਗੱਲ ਹੈ।
ਜੀ।
ਸੋ ਇਹ Bikram Majithia ਦੇ ਨਾਲ ਇਹ ਗੱਲ ਵੀ ਕਹੀ ਹੈ ਕਿ ਮੈਂ ਜਿਹੜਾ ਤਾਂ ਬੋਲਿਆ ਕਿਉਂਕਿ ਮੈਨੂੰ ਟਾਰਗੇਟ ਕੀਤਾ ਗਿਆ, ਮੈਂ ਹੁਣ ਆਪਣੀ ਗੱਲ ਕਹਿ ਦਈਏ, ਮੈਂ ਬੋਲਦਾ ਨਹੀਂ, ਪਰ ਜੇ ਦੁਬਾਰਾ ਕੁਝ ਹੋਰ ਬੋਲੇ ਤਾਂ ਮੈਂ ਇਸ ਤੋਂ ਵੀ ਜ਼ਿਆਦਾ ਸਮਾਨ ਲੈ ਕੇ ਆਉਂਗਾ। ਫਿਰ ਮੈਂ ਅੰਮ੍ਰਿਤਪਾਲ ਸਿੰਘ ਔਰ ਭਗਵੰਤ ਮਾਨ ਹੋਰਾਂ ਤੇ ਵੀ ਜਿਹੜੀ ਹੈਗੀ ਆ ਉਹ ਅਟੈਕ ਜਿਵੇਂ ਹੁਣ ਕੀਤਾ ਉਹਨਾਂ ਨੇ, ਇਹੋ ਕਰਦਾ ਰਹੂੰਗਾ ਜੀ।